ਨਮਸਕਾਰ, dainiksavera ਟੀਵੀ ਦੇਖ ਰਹੇ ਹੋ ਤੁਸੀਂ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਆਪ ਸੁਪਰੀਮੋ Arvind Kejriwal ਨੇ ਗ੍ਰਹਿ ਮੰਤਰੀ Amit Shah ਨੂੰ ਚਿੱਠੀ ਲਿਖੀ ਹੈ। ਦਿੱਲੀ 'ਚ ਵਿਗੜਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਆਪ ਸੁਪਰੀਮੋ Arvind Kejriwal ਨੇ ਚਿੰਤਾ ਜਤਾਈ ਹੈ ਤੇ ਇਸ ਸੰਬੰਧੀ ਗ੍ਰਹਿ ਮੰਤਰੀ Amit Shah ਨੂੰ ਚਿੱਠੀ ਆਪ ਸੁਪਰੀਮੋ Arvind Kejriwal ਦੇ ਵੱਲੋਂ ਲਿਖੀ ਗਈ ਆ। ਤੇ ਇਸ ਚਿੱਠੀ ਵਿੱਚ ਆਪ ਸੁਪਰੀਮੋ ਨੇ ਕਾਨੂੰਨ ਵਿਵਸਥਾ ਨੂੰ ਲੈ ਕੇ, ਦਿੱਲੀ ਦੇ ਵਿੱਚ ਵਿਗੜਦੀ ਹੋਈ ਕਾਨੂੰਨ ਵਿਵਸਥਾ ਨੂੰ ਲੈ ਕੇ ਚਿੰਤਾ ਜਤਾਈ ਹੈ। ਤਾਂ ਵੱਡੀ ਖਬਰ ਹੈ, ਕਿਉਂਕਿ ਲਗਾਤਾਰ ਦਿੱਲੀ ਦੇ ਵਿੱਚ ਕਾਨੂੰਨ ਵਿਵਸਥਾ ਵਿਗੜਦੀ ਹੋਈ ਨਜ਼ਰ ਆ ਰਹੀ ਹੈ। ਆਪ ਸੁਪਰੀਮੋ Arvind Kejriwal ਤੇ ਵੀ ਪੈਦਲ ਯਾਤਰਾ ਦੌਰਾਨ ਹਮਲਾ ਕੀਤਾ ਗਿਆ ਸੀ ਤੇ ਲਗਾਤਾਰ ਦਿੱਲੀ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਨੇ। ਤਿੰਨ ਵਾਰ ਹਫਤੇ ਦੇ ਵਿੱਚ ਤਿੰਨ ਵਾਰ ਜਿਹੜੀ ਧਮਕੀਆਂ ਨੇ ਉਹ ਦਿੱਲੀ ਦੇ ਸਕੂਲਾਂ ਨੂੰ ਦਿੱਤੀਆਂ ਗਈਆਂ ਨੇ ਬੰਬ ਨਾਲ ਉਡਾਉਣ ਦੀਆਂ। ਤੇ ਇਸ ਚਿੱਠੀ ਦੇ ਵਿੱਚ ਆਪ ਸੁਪਰੀਮੋ Arvind Kejriwal ਨੇ ਗ੍ਰਹਿ ਮੰਤਰੀ Amit Shah ਤੋਂ ਮਿਲਣ ਦਾ ਸਮਾਂ ਮੰਗਿਆ ਹੈ। ਤਾਂ ਦਿੱਲੀ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਕੇਂਦਰ ਸਰਕਾਰ ਨਾਲ ਮੀਟਿੰਗ ਦੇ ਲਈ, ਇਸ ਮੁੱਦੇ ਤੇ ਚਰਚਾ ਦੇ ਲਈ ਗ੍ਰਹਿ ਮੰਤਰੀ Amit Shah ਨੂੰ ਆਪ ਸੁਪਰੀਮੋ Arvind Kejriwal ਦੇ ਵੱਲੋਂ ਇਹ ਚਿੱਠੀ ਲਿਖੀ ਗਈ ਹੈ। ਤੇ ਕੇਜਰੀਵਾਲ ਨੇ ਕਿਹਾ ਹੈ ਕਿ ਦਿੱਲੀ ਦੀ ਕਾਨੂੰਨ ਵਿਵਸਥਾ ਕੇਂਦਰ ਸਰਕਾਰ ਦੇ ਅਧੀਨ ਹੈ। ਦਿੱਲੀ ਹੁਣ ਅਪਰਾਧ ਦੀ ਰਾਜਧਾਨੀ ਵਜੋਂ ਜਾਣੀ ਜਾਣ ਲੱਗੀ ਹੈ। ਭਾਰਤ ਦੇ ਉੱਨੀ ਮੈਟਰੋ ਸ਼ਹਿਰਾਂ ਚੋਂ ਦਿੱਲੀ ਔਰਤਾਂ ਵਿਰੁੱਧ ਅਪਰਾਧ 'ਚ ਪਹਿਲੇ ਨੰਬਰ ਤੇ ਹੈ ਤੇ ਕਤਲ ਕੇਸਾਂ ਦੇ ਵਿੱਚ ਵੀ ਦਿੱਲੀ ਪਹਿਲੇ ਨੰਬਰ ਤੇ ਹੈ। ਦਿੱਲੀ 'ਚ ਫਿਰੌਤੀ ਗਰੋਹ ਜਿਹੜਾ ਆ ਉਹ ਵੀ ਸਰਗ- ਸਰਗਰਮ ਹੋ ਗਿਆ ਹੈ ਤੇ ਕਈ ਸਕੂਲਾਂ ਨੂੰ, ਕਈ ਵੱਡੇ ਸਕੂਲਾਂ ਨੂੰ ਜਿਹੜੀ ਆ ਇੱਕ ਹਫ਼ਤੇ ਦੇ ਵਿੱਚ ਤਿੰਨ ਵਾਰ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਦਿੱਤੀਆਂ ਗਈਆਂ ਨੇ। ਤੇ ਇਸ ਸੰਬੰਧੀ ਆਪ ਸੁਪਰੀਮੋ Arvind Kejriwal ਨੇ ਚਿੰਤਾ ਜਤਾਈ ਹੈ ਤੇ ਗ੍ਰਹਿ ਮੰਤਰੀ Amit Shah ਨੂੰ ਚਿੱਠੀ ਲਿਖ ਕੇ ਮਿਲਣ ਦਾ ਸਮਾਂ ਜਿਹੜਾ ਆ ਉਹ ਆਪ ਸੁਪਰੀਮੋ Arvind Kejriwal ਨੇ ਮੰਗਿਆ ਹੈ। ਤੇ ਉਹਨਾਂ ਨੇ ਕਿਹਾ ਕਿ ਮੈਂ ਪੂਰੀ ਦਿੱਲੀ ਦੇ ਲੋਕਾਂ ਨੂੰ ਦੀ ਸੁਰੱਖਿਆ ਨੂੰ ਲੈ ਕੇ ਚਿੰਤਿਤ ਹਾਂ, ਜਿਸ ਦੇ ਅਧੀਨ ਉਹਨਾਂ ਨੇ ਗ੍ਰਹਿ ਮੰਤਰੀ Amit Shah ਨੂੰ ਚਿੱਠੀ ਲਿਖੀ ਹੈ।